ਆਮ ਲੋਕਾਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ, ਅਹਿਮ ਖਬਰ ਹੈ। ਮੁਫਤ ਰਾਸ਼ਨ ਯੋਜਨਾ ਦੇ ਵਿੱਚੋਂ ਦੱਸ ਦਈਏ ਕਿ ਦੋ ਲੱਖ ਨੱਬੇ ਹਜ਼ਾਰ ਪੰਜਾਬੀਆਂ ਦੇ ਨਾਂ ਕੱਟੇ ਗਏ ਨੇ। ਦੋ ਲੱਖ ਨੱਬੇ ਹਜ਼ਾਰ ਲੋਕਾਂ ਨੂੰ ਹੁਣ ਮੁਫਤ ਰਾਸ਼ਨ ਨਹੀਂ ਮਿਲੇਗਾ। KYC ਨਹੀਂ ਹੋਣ ਕਰਕੇ ਦੱਸੇ ਕਿ ਲਿਸਟ ਦੇ ਵਿੱਚੋਂ ਨਾਂ ਕੱਟ ਦਿੱਤੇ ਗਏ ਨੇ, KYC ਨਹੀਂ ਹੋਈ। ਕੇਂਦਰ ਸਰਕਾਰ ਨੇ ਸੰਸਦ ਦੇ ਵਿੱਚ ਇਸ ਬਾਬਤ ਜਾਣਕਾਰੀ ਦਿੱਤੀ ਹੈ। Raja Warring ਦੇ ਸਵਾਲ ਤੇ ਕੇਂਦਰ ਨੇ ਇਹ ਜਵਾਬ ਦਿੱਤਾ ਹੈ। ਕੇਂਦਰ ਦੇ ਮੁਤਾਬਿਕ ਨਾਂ ਹਟਾਉਣ ਦੇ ਲਈ ਕਈ ਮਾਪਦੰਡ ਤੈਅ ਕੀਤੇ ਗਏ ਨੇ, ਜਿਵੇਂ ਕਿ ਚਾਰ ਪਹੀਆ ਵਾਹਨ ਜਾਂ ਵਪਾਰਕ ਵਾਹਨ ਦਾ ਮਾਲਕ ਹੋਣਾ, ਆਮਦਨ ਟੈਕਸ ਰਿਟਰਨ ਫਾਈਲ ਕਰਨਾ, ਕਿਸੇ ਕੰਪਨੀ ਵਿੱਚ ਡਾਇਰੈਕਟਰ ਹੋਣਾ, ਮ੍ਰਿਤਕ ਵਿਅਕਤੀ ਦਾ ਨਾਮ ਅਜੇ ਵੀ ਸਰਗਰਮ ਹੋਣਾ, ਡੁਪਲੀਕੇਟ ਐਂਟਰੀਆਂ ਜਾਂ ਹੋਰ ਸਰਕਾਰੀ ਯੋਜਨਾਵਾਂ ਤੋਂ ਸਹਾਇਤਾ ਪ੍ਰਾਪਤ ਕਰਨ ਵਾਲਾ ਸ਼ਾਮਿਲ ਹੈ।
अब ये तीन बार चलेगा ऐसे ही टाइम जो बीस किलो आया, अब इसका अंगूठा लगेगा। क्या नाम?
ਤਾਂ ਕੁੱਲ ਮਿਲਾ ਕੇ ਰਾਸ਼ਨ ਕਾਰਡ ਨੂੰ ਲੈ ਕੇ ਪਿਛਲੇ ਸਮਿਆਂ ਦੇ ਵਿੱਚ ਵੀ ਵਾਰ-ਵਾਰ ਸਮੇਂ-ਸਮੇਂ ਤੇ ਮੁੱਦਾ ਉੱਠਦਾ ਆਇਆ ਹੈ। ਹਾਲਾਂਕਿ ਇਹਨਾਂ ਨੂੰ ਫਿਲਟਰ ਕੀਤਾ ਜਾਵੇ, ਯਾਨੀ ਕਿ ਇਸ ਦੇ ਵਿੱਚ ਕਾਂਟੀ ਛਾਂਟੀ ਹੋਣੀ ਚਾਹੀਦੀ ਹੈ। ਬਹੁਤ ਸਾਰੇ ਅਜਿਹੇ ਲੋਕ ਜਿਹੜੇ ਕਿ ਉਹ ਲੋੜਵੰਦ ਵੀ ਨਹੀਂ ਹਨ, ਬਹੁਤ ਜਿਹੜੇ ਨੇ ਅਸੀਂ ਕਹਿ ਸਕਦੇ ਹਾਂ ਉਹ ਉਹਨਾਂ ਦਾ ਰੱਜਿਆ ਪੁੱਜਿਆ ਪਰਿਵਾਰ ਹੈ, ਪਰ ਉਸ ਦੇ ਬਾਵਜੂਦ ਉਹ ਸਰਕਾਰੀ ਰਾਸ਼ਨ ਲੈ ਰਹੇ ਨੇ, ਤਾਂ ਉਸ ਨੂੰ ਲੈ ਕੇ ਉਹ ਗਲਤ ਹੈ। ਇਸ ਨੂੰ ਲੈ ਕੇ ਵਾਰ-ਵਾਰ ਜ਼ਿਕਰ ਹੁੰਦਾ ਆਇਆ ਹੈ। ਹਾਲਾਂਕਿ ਜਦੋਂ ਵੀ ਮੁਫਤ ਰਾਸ਼ਨ ਯੋਜਨਾ ਦੇ ਤਹਿਤ ਨਾਂ ਕੱਟਣ ਦਾ ਜ਼ਿਕਰ ਹੁੰਦਾ ਹੈ, ਇਸ ਨੂੰ ਲੈ ਕੇ ਸਵਾਲ ਵੀ ਖੜੇ ਹੁੰਦੇ ਨੇ।
देखो, मैंने सवाल किया कि भाई आप लोगों ने राशन कार्ड, आ, मुख्यमंत्री कह रहे हैं मेरे आठ लाख लोगों के, साढ़े आठ लाख लोगों के राशन कार्ड काट दिए हैं। मैंने सवाल लगाया था भी ये राशन कार्ड क्यों काटे, तो लोकसभा में हमें बोलने तो दिया नहीं गया, लेकिन लिखित में जवाब आया है, ਲਿਖਿਤ ਚ ਜਵਾਬ ਆਇਆ ਸਾਡੇ ਕੋਲੇ ਕਿ ਉਹਨਾਂ ਦੇ KYC ਹੈ ਨਹੀਂ ਸੀ। ਉਹ ਭਾਈ ਅਗਰ KYC ਹੈ ਨਹੀਂ ਸੀ ਤਾਂ ਤੁਸੀਂ ਸਰਕਾਰ ਨਾਲ ਗੱਲ ਕਰਕੇ KYC ਠੀਕ ਕਰਾਉਣੇ ਸੀ। ਨਾ ਤਾਂ ਪੰਜਾਬ ਦੀ ਸਰਕਾਰ ਨੇ ਧਿਆਨ ਦਿੱਤਾ, ਨਾ ਕੇਂਦਰ ਸਰਕਾਰ ਨੇ ਜਾਣਬੁੱਝ ਕੇ ਵਿਤਕਰਾ ਕਰ ਰਹੀ ਹੈ ਵੀ ਕੱਟ ਦਿਓ। ਦੋ ਲੱਖ ਨੱਬੇ ਹਜ਼ਾਰ ਕਾਰਡ ਕੱਟਤਾ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਵੀਹ ਲੱਖ ਉਣਹੱਤਰ ਹਜ਼ਾਰ ਜਿਹੜਾ ਕਾਰਡ ਹੈਗਾ ਉਹ ਅਸੀਂ ਹੋਰ ਕੱਟਣਾ ਹੈ ਕਿਉਂਕਿ ਉਹਦੇ ਵੀ ਡਾਕੂਮੈਂਟ ਪੂਰੇ ਨਹੀਂ ਹੈ। ਇਹ ਦੋਨੋਂ ਸਰਕਾਰਾਂ ਦੀ ਜ਼ਿੰਮੇਵਾਰੀ ਹੈ, ਗਰੀਬਾਂ ਦੇ ਜੇ KYC ਪੂਰੇ ਨਹੀਂ ਉਹ ਕਰਾਓ ਡਾਕੂਮੈਂਟ। ਪਹਿਲਾਂ ਇਹਨਾਂ ਡਾਕੂਮੈਂਟ ਤੋਂ ਬਿਨਾਂ ਰਾਸ਼ਨ ਜਦੋਂ ਜਾ ਰਿਹਾ ਸੀ, ਹੁਣ ਕੀ ਨਵੀਂ ਆਫਤ ਆ ਗਈ ਹੈ?
ਤਾਂ Raja Warring ਦੇ ਵੱਲੋਂ ਇਹ ਕਿਹਾ ਗਿਆ, ਸਵਾਲ ਖੜੇ ਕੀਤੇ ਗਏ ਨੇ ਔਰ ਫੋਨ ਲਾਈਨ ਤੇ ਸਾਡੇ ਨਾਲ ਬਿਕਰਮਜੀਤ ਸਿੰਘ ਪਾਸੀ ਆਮ ਆਦਮੀ ਪਾਰਟੀ ਦੇ ਆਗੂ ਮੌਜੂਦ ਨੇ। ਪਾਸੀ ਸਾਹਿਬ, ਸਵਾਗਤ ਹੈ News18 Punjab ਤੇ। Raja Warring ਨੇ ਸਵਾਲ ਲਗਾਇਆ ਸੰਸਦ ਵਿੱਚ, ਉਹਨਾਂ ਨੇ ਕਿਹਾ ਬੋਲਣ ਤਾਂ ਨਹੀਂ ਦਿੱਤਾ ਪਰ ਸਾਨੂੰ ਜਵਾਬ ਆਇਆ ਰਾਸ਼ਨ ਕਾਰਡ ਇਸ ਕਰਕੇ ਕੱਟ ਦਿੱਤੇ ਗਏ ਕਿਉਂਕਿ KYC ਨਹੀਂ ਹੋਈ ਜਿਹੜੇ ਲਾਭਪਾਤਰੀ ਨੇ, ਤਾਂ ਇਸ ਦੇ ਵਿੱਚ ਜ਼ਿੰਮੇਵਾਰੀ ਵੱਡੀ ਪੰਜਾਬ ਸਰਕਾਰ ਦੀ ਹੈ, ਉਹਨਾਂ ਦੀ ਅਣਗਹਿਲੀ ਕਰਕੇ ਸਭ ਹੋਇਆ। ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀ ਤੇ ਸਾਰੇ ਦਰਸ਼ਕਾਂ ਨੂੰ। ਦੇਖੋ, Raja Warring ਜੀ ਤਾਂ ਸਿਰਫ ਇੱਕ ਰਾਜਨੀਤਿਕ ਗੱਲ ਕਰ ਰਹੇ ਆ। ਤੁਹਾਡੇ ਯਾਦ ਹੋਣਾ, ਪਹਿਲਾਂ ਕੇਂਦਰ ਸਰਕਾਰ ਨੇ ਨੌ ਲੱਖ ਤੋਂ ਵੱਧ ਰਾਸ਼ਨ ਕਾਰਡਾਂ ਦੀ ਕੱਟਣ ਦੀ ਲਿਸਟ ਗੱਲ ਕੀਤੀ ਸੀਗੀ ਤੇ ਪੰਜਾਬ ਸਰਕਾਰ ਨੇ ਉਦੋਂ ਵੀ ਕੇਂਦਰ ਸਰਕਾਰ ਨੂੰ ਕਿਹਾ ਸੀ ਕਿ ਤੁਹਾਡਾ ਫੈਸਲਾ ਇਹ ਗਲਤ ਹੈ ਜੀ।
ਹੂੰ
ਪੰਜਾਬ ਸਰਕਾਰ ਨੇ ਪਹਿਲਾਂ ਹੀ ਸਕ੍ਰੂਟਨੀ ਕਰ ਲਈ ਸੀਗੀ, ਪਹਿਲਾਂ ਹੀ ਜਿਹੜਾ ਹੈ ਕੁਝ ਪੰਜਾਹ ਹਜ਼ਾਰ ਦੇ ਕਰੀਬ ਜਿਹੜੇ ਲੈ ਰਹੇ ਸੀਗੇ ਗਲਤ ਤੌਰ ਤੇ ਰਾਸ਼ਨ, ਉਹਨਾਂ ਦੇ ਨਾਮ ਕਲੀਅਰ ਕਰ ਚੁੱਕੇ ਸੀਗੇ।
ਹੂੰ
ਤੇ ਉਸ ਤੋਂ ਬਾਅਦ ਕੇਂਦਰ ਸਰਕਾਰ ਹੁਣ ਨੌ ਲੱਖ ਤੋਂ ਆ ਦੋ ਲੱਖ ਕੁਛ ਹਜ਼ਾਰ ਤੇ ਆ ਗਈ ਹੈ, ਪਰ ਪੰਜਾਬ ਸਰਕਾਰ ਵੱਲੋਂ ਸਾਰਿਆਂ ਦੀ K Y C ਵੀ ਕੀਤੀ ਗਈ ਹੈ ਤੇ ਜਿਹੜੇ ਇਹ ਕੇਂਦਰ ਸਰਕਾਰ ਦੋ ਲੱਖ ਤੋਂ ਉੱਪਰ ਦੇ ਰਾਸ਼ਨ ਕਾਰਡਾਂ ਦੀ ਗੱਲ ਕਰ ਰਹੀ ਹੈ, ਇਹਨਾਂ ਉੱਤੇ ਵੀ ਪੰਜਾਬ ਸਰਕਾਰ ਸਾਰਾ ਡਾਟਾ ਕਲੈਕਟ ਕਰ ਰਹੀ ਹੈ, ਚੈੱਕ ਕਰ ਰਹੀ ਹੈ ਤੇ ਜਿਹੜੇ ਵੀ ਲੋੜਵੰਦ ਹੈ, ਜਿਹਨੂੰ ਵੀ ਰਾਸ਼ਨ ਜਿਨ੍ਹਾਂ ਦਾ ਬਣਦਾ ਹੈ, ਜਿਨ੍ਹਾਂ ਦਾ ਜ਼ਰੂਰਤ ਹੈ, ਉਹਨਾਂ ਨੂੰ ਸਭ ਨੂੰ ਰਾਸ਼ਨ ਦਿਲਾਇਆ ਜਾਏਗਾ।
ਹੂੰ
ਇਹਦੇ ਲਈ ਪੰਜਾਬ ਸਰਕਾਰ ਪੂਰੀ ਤਰ੍ਹਾਂ ਵਚਨਬੱਧ ਹੈ।
ਹੂੰ ਯਾਨੀ ਕਿ ਤੁਸੀਂ ਕਹਿ ਰਹੇ ਹੋ ਪਾਸੀ ਸਾਹਿਬ ਕਿ ਉਹਨਾਂ ਨੂੰ ਹੁਣ ਦੇਖਿਆ ਜਾ ਰਿਹਾ, ਜਿਹੜੇ ਕੱਟੇ ਗਏ ਨੇ ਉਹਨਾਂ ਦੇ ਜਿਹੜੇ ਜਿਨ੍ਹਾਂ ਦੇ ਸਾਰੇ ਡਾਕੂਮੈਂਟਸ ਪੂਰੇ ਹੋਣਗੇ, ਉਹ ਸਾਰੀਆਂ ਚੀਜ਼ਾਂ ਪੂਰੀਆਂ ਕਰਕੇ ਉਹ ਵਾਪਸ ਬਹਾਲ ਕੀਤੇ ਜਾਣਗੇ।
ਬਿਲਕੁਲ, ਪੰਜਾਬ ਸਰਕਾਰ ਆਪਣੇ ਲੋਕਾਂ ਦੇ ਨਾਲ ਹੈ, ਗਰੀਬ ਦੇ ਨਾਲ ਹੈ, ਕਿਉਂਕਿ ਤੁਸੀਂ ਇੱਕ ਚੀਜ਼ ਨੋਟ ਕਰੋ, ਪੰਜਾਬ ਸਰਕਾਰ ਨੇ ਤਾਂ ਰਾਸ਼ਨ ਵਧਾ ਕੇ ਦੇਣ ਦੀ ਵੀ ਗੱਲ ਕੀਤੀ ਹੈ, ਘਰ ਘਰ ਰਾਸ਼ਨ ਪਹੁੰਚਾਉਣ ਦੀ ਵੀ ਗੱਲ ਕੀਤੀ ਹੈ।
ਹੂੰ
ਉਹਦਾ ਕਾਰਨ ਇਹੀ ਹੈ ਕਿ ਕੇਂਦਰ ਜ਼ਰੂਰ ਕਈ ਵਾਰੀ ਇਦਾਂ ਦੀਆਂ ਹਰਕਤਾਂ ਲਗਾਤਾਰ ਕਰਦਾ ਆ ਰਿਹਾ ਹੈ।
ਹੂੰ
ਕੇਂਦਰ ਇੱਕ ਪਾਸੇ ਤਾਂ ਡਾਟੇ ਜਾਰੀ ਕਰਦਾ ਅਸੀਂ ਇੰਨੇ ਕਰੋੜ ਲੋਕਾਂ ਨੂੰ ਰਾਸ਼ਨ ਦੇ ਰਹੇ, ਦੂਜੇ ਪਾਸੇ ਰਾਸ਼ਨ ਕੱਟਣ ਦੀ ਗੱਲ ਵੀ ਕਰਦਾ, ਪਰ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਇਹਦੇ ਲਈ ਪੂਰੀ ਤਰ੍ਹਾਂ ਵਚਨਬੱਧ ਹੈ ਕਿ ਅਸੀਂ ਹਰ ਗਰੀਬ ਤੱਕ ਰਾਸ਼ਨ ਪਹੁੰਚਾਉਣਾ ਹੈ।
ਠੀਕ ਹੈ, ਸ਼ੁਕਰੀਆ ਪਾਸੀ ਸਾਹਿਬ ਗੱਲਬਾਤ ਲਈ, ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦੀ ਮੌਜੂਦਾ ਸਰਕਾਰ ਦੇ ਆਗੂ ਸਾਡੇ ਨਾਲ ਜੁੜੇ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇਹ ਦੇਖ ਰਹੇ ਹਾਂ, ਸਾਰੇ ਕਾਗਜ਼ੀ ਕਾਰਵਾਈ ਜਿਹੜੀ ਹੈ ਪੂਰੀ ਕੀਤੀ ਜਾਏਗੀ, ਜਿਸ ਤੋਂ ਬਾਅਦ ਇਹਨਾਂ ਕੱਟੇ ਹੋਏ ਰਾਸ਼ਨ ਕਾਰਡਾਂ ਨੂੰ ਬਹਾਲ ਕੀਤਾ ਜਾਏਗਾ।